ਲਓ ਜੀ, ਸਰ੍ਹੋਂ ਦਾ ਸਾਗ ਫੇਰ ਧਰਤਾ ਅੱਜ। ਬਿਨਾਂ ਰੇਹ ਸਪਰੇਅ ਤੋਂ ਆ ਇਹ, ਜਿਹੜਾ ਆਪਾਂ ਕੁੱਕਰਾਂ 'ਚ ਬਣਾ ਲੈਂਦੇ ਹਾਂ, ਉਹਦਾ ਤਜਰਬਾ ਤੁਹਾਨੂੰ ਮੈਂ ਦਿਖਾਉਣਾ ਅੱਜ। ਐਂ ਇਹ 'ਚ ਆਹ ਚੀਜ਼ ਆ ਜਾਂਦੀ ਹੈਗੀ। ਇੰਨਾ ਪਾਣੀ ਪਾਉਣ ਦੇ ਬਾਵਜੂਦ ਵੀ ਫੇਰ ਚੀਜ਼ ਰਹਿ ਜਾਂਦੀ ਆ। ਇਹ ਤੇਜ਼ਾਬ ਦਾ ਕਾਰਨ ਆ। ਇਹਦੇ ਨਾਲ ਗੈਸ, ਤੇਜ਼ਾਬ, ਇੰਨੇ ਖੁੱਲ੍ਹੇ ਭਾਂਡੇ 'ਚ ਰਿੱਝਣ ਦੇ ਬਾਵਜੂਦ ਵੀ ਆਹ ਚੀਜ਼ ਰਹਿ ਜਾਂਦੀ ਹੈਗੀ ਸਾਰੀ। ਇਹਦੇ ਨਾਲ ਹੀ ਗੈਸ, ਤੇਜ਼ਾਬ, ਖੱਟੇ ਡਕਾਰ ਸਾਰਾ ਕੁਛ ਆਉਂਦਾ। ਹੁਣ ਇਹ ਤਾਂ ਆਪਣਾ ਖੁੱਲ੍ਹਾ ਰਿੱਝਿਆ ਗਾ, ਜਿਹੜਾ ਕੁੱਕਰ 'ਚ ਰਿੱਝਦੇ ਆ ਉਹਦੇ ਵਿੱਚ ਕੀ ਕੀ ਰਹਿੰਦਾ ਹੋਊ, ਤੁਹਾਨੂੰ ਆਪ ਹੀ ਪਤਾ ਹੋਊਗਾ। ਇਹਨੂੰ ਆਪਾਂ ਡੋਲ੍ਹ ਦਿੰਦੇ ਹਾਂ, ਕਿਉਂਕਿ ਸਵੇਰ ਦਾ ਇਹ 7 ਵਜੇ ਦਾ ਰੱਖਿਆ ਪਿਆ। ਇਹਨੇ ਘੁਲ ਘੁਲ ਕੇ ਆਹ ਦੇਖੋ ਪਿਓਰ ਸਾਗ ਰਹਿ ਜਾਣਾ ਗਾ। ਇਹਦੇ ਵਿੱਚ ਡੋਈ ਮਾਰਨ ਦੀ ਵੀ ਲੋੜ ਨਹੀਂ ਪੈਂਦੀ। ਆ ਭਾਫਾਂ ਨੇ ਜਿਹੜੀਆਂ ਸਾਰੀਆਂ, ਜਿਹੜਾ ਪਾਣੀ ਪਾਇਆ ਹੁੰਦਾ, ਪਾਣੀ ਸਾਰਾ ਭਾਫਾਂ ਨਾਲ ਹੀ ਉੱਡ ਜਾਂਦਾ। ਪਾਈ ਜਾਂਦੇ ਹਾਂ, ਪਾਣੀ ਉੱਡੀ ਜਾਂਦਾ ਗਾ। 15 ਲੀਟਰ ਦੇ ਪਾਣੀ ਘੱਟੋ ਘੱਟ ਇਹ 'ਚ 15 ਲੀਟਰ ਵਾਂਗੂ ਪਾਣੀ ਪੈ ਜਾਂਦਾ ਗਾ। 6 ਤੋਂ 7 ਘੰਟੇ ਅਸੀਂ, ਕਈ ਵਾਰੀ 8 ਘੰਟੇ ਲੈ ਜਾਂਦਾ ਹੈਗਾ। ਜਿੰਨਾ ਚਿਰ ਪਿਓਰ ਨਹੀਂ ਇਹ ਬਣਦਾ, ਓਨਾ ਚਿਰ ਅਸੀਂ ਰਿਝਾਈ ਜਾਂਦੇ ਹੈਗੇ। ਇਹ ਤੋਂ ਬਾਅਦ ਪਾਵਾਂਗੇ ਫਿਰ ਮੱਕੀ ਦਾ ਆਲਣ ਇਹ 'ਚ। ਆਲਣ ਹਜੇ 2 ਘੰਟਿਆਂ ਤੱਕ ਪਊਗਾ, ਕਿਉਂਕਿ ਹਜੇ ਇਹਨੇ ਰਿੱਝਣਾ ਗਾ। ਆਹ ਜਿਹੜਾ ਉੱਤੇ ਆਉਂਦਾ ਗਾ, ਇਹ ਸਾਰਾ ਖਤਮ ਕਰਨਾ ਅਸੀਂ। ਜਦੋਂ ਪਿਓਰ ਰਹਿ ਗਿਆ, ਇਹਦੇ ਵਿੱਚ ਹਜੇ ਅੱਧਾ ਪੌਣਾ ਘੰਟਾ ਆਊ ਇਹ ਮਜੀਕਰੀ ਇਹ। ਆਹ ਦੇਖੋ ਬਣ ਜਾਂਦਾ ਨਾ। ਇਹਦੇ ਵਿੱਚ ਵੀ ਰਹਿ ਜਾਂਦਾ ਹੈਗਾ। ਤੁਸੀਂ ਕੁੱਕਰ ਦਾ ਆਈਡੀਆ ਲਾਓ ਵੀ ਕੁੱਕਰ 'ਚ ਕਿੰਨਾ ਰਹਿੰਦਾ ਹੋਊਗਾ, ਕੀ ਤੁਸੀਂ ਖਾਂਦੇ ਹੋਵੋਗੇ ਉਹ। ਕਦੇ ਉਹਦੇ ਨਾਲ ਤੇਜ਼ਾਬ, ਟੱਟੀਆਂ ਲੱਗ ਜਾਂਦੀਆਂ, ਉਲਟੀਆਂ ਲੱਗ ਜਾਂਦੀਆਂ, ਖੱਟੇ ਡਕਾਰ ਆਉਂਦੇ ਆ, ਗੈਸ ਬਣਦੀ ਆ। ਇਹ ਪਿਓਰ ਸਾਗ ਬਣ ਜਾਂਦਾ ਗਾ। ਇਹ ਆਪਦੇ ਅਸੀਂ ਅੰਦਰੋਂ ਤੋੜਦੇ ਆ, ਸਾਡੇ ਅੰਦਰ ਲਾਇਆ ਪਿਆ ਬਾੜੀ 'ਚ, ਬਿਨਾਂ ਰੇਹ ਸਪਰੇਅ ਤੋਂ ਆਗਾ। ਨਾ ਅਸੀਂ ਸਪਰੇਅ ਕੀਤੀ ਹੈ, ਨਾ ਕਿਤੇ ਰੇਹ ਪਾਇਆ ਗਾ। ਇਹ ਪਾਣੀ ਨਾਲ ਹੀ ਧੋ ਕੇ ਬਣਾਉਣੇ ਆ ਅਸੀਂ ਇਹਨੂੰ ਸਾਰਾ। ਉੱਤੇ ਛਿੜਕਿਆ ਕਰ ਦਿਆਂਗੇ। ਛਿੜਕਿਆ ਦੇ ਮਿੱਟੀ ਜਿਹੜੀ ਲੱਗੀ ਹੁੰਦੀ ਹੈ ਛਿੜਕਿਆ ਦੇ ਨਾਲ ਸਭ ਥੱਲੇ ਬਹਿ ਜਾਂਦੀ ਹੈਗੀ।
ਉਹਦੇ ਨਾਲ ਨਾ ਇਹਨੂੰ ਸੁੰਡੀ ਲੱਗੇ, ਨਾ ਕੁਛ ਹੋਰ ਲੱਗੇ, ਕਿਉਂਕਿ ਧੋਤਾ ਗਿਆ। ਜਦੋਂ ਧੂੜ ਚੜ੍ਹਦੀ ਹੈ ਫੇਰ ਹੀ ਸੁੰਡੀ ਲੱਗਦੀ ਹੈ, ਬਿਨਾਂ ਧੂੜ ਤੋਂ ਸੁੰਡੀ ਨਹੀਂ ਲੱਗਦੀ। ਸਾਰਾ ਅਸੀਂ ਆਪਦੇ ਪ੍ਰੈਸ਼ਰ ਮੋਟਰ ਨਾਲ ਸਾਰਾ ਸਾਗ ਧੋਣੇ ਆਗੇ ਉੱਧਰ ਜਿਹੜਾ ਲੱਗਿਆ ਹੋਇਆ ਬਾੜੀ 'ਚ, ਫੇਰ ਜਾ ਕੇ ਉਹ ਕਰਦੇ। ਫਿਰ ਇਹਨੂੰ ਜਦੋਂ ਤੋੜਨ ਤੋਂ ਬਾਅਦ ਫੇਰ ਦੋ ਤਿੰਨ ਵਾਰੀ ਧੋਣੇ ਆ ਅਸੀਂ, ਫੇਰ ਜਾ ਕੇ ਇਹਨੂੰ ਕੁਤਰ ਦਿਆਂਗੇ। ਕੱਟਣ ਤੋਂ ਬਾਅਦ ਇਹਨੂੰ ਫੇਰ ਦੋ ਵਾਰੀ ਬਾਲਟੀ 'ਚ ਧੋਤਾ ਜਾਂਦਾ ਪਾ ਪਾ ਕੇ। ਜੇ ਮਾੜੀ ਮੋਟੀ ਮਿੱਟੀ ਫੇਰ ਵੀ ਰਹਿ ਜਾਂਦੀ ਆ, ਉਹ ਬਾਲਟੀ ਦੇ ਥੱਲੇ ਰਹਿ ਜੂ, ਸਾਗ ਉੱਤੇ ਆ ਜੂਗਾ। ਧੰਨਵਾਦ ਜੀ।